ਤੇ ਬਿੱਲ 15 ਫਿਰ ਸਰਕਾਰ ਨੂੰ, ਜਾਣੀ ਕਿ ਐਨਡੀਪੀ ਨੂੰ ਇਹ ਪਾਵਰ ਦੇ ਰਿਹਾ ਕਿ ਤੁਸੀਂ ਤੇਜ਼ੀ ਦੇ ਨਾਲ ਕੰਮ ਕਰ ਸਕਦੇ। ਇਸ ਵਾਰੀ ਜਿਹੜੀ ਗ੍ਰੀਨ ਕਹਿ ਰਹੇ ਆ ਕਿ ਅਸ਼ੋਰੈਂਸ ਨਹੀਂ ਆ ਕਿ ਇਹਦੇ ਵਿੱਚ ਕੋਈ ਚੇਂਜ ਕੀਤੀ ਜਾਊਗੀ। ਐਨਡੀਪੀ ਡਿਫੈਂਡ ਕਰ ਰਹੀ ਹੈ ਇਸ ਚੀਜ਼ ਨੂੰ। ਜੇ ਇਹ ਬਿੱਲ ਪਾਸ ਨਹੀਂ ਹੁੰਦਾ, ਐਨਡੀਪੀ ਸਰਕਾਰ ਕੋਲੈਪਸ ਹੋ ਸਕਦੀ ਹੈ। ਇਹ ਪਤਾ ਨਹੀਂ ਕਿੰਨੀ ਕੁ ਗੱਲ ਸਹੀ ਆ ਵੀ ਇਹਨਾਂ ਨੂੰ ਸੱਚੀ ਕੁਛ ਕਰਨਾ ਚਾਹੀਦਾ ਵੀ ਇਹ ਲਾਲ ਫੀਤਾ ਸ਼ਾਹੀ ਜਿਹੜਾ ਰੈੱਡ ਟੇਪਿਜ਼ਮ ਆ, ਵੀ ਜਿਹੜੇ ਕਲਰਕ ਫਾਈਲਾਂ ਇੱਧਰ ਉੱਧਰ ਨਹੀਂ ਤੋਰਦੇ। ਬਿੱਲ 15 ਕੀ ਕਹਿੰਦਾ ਆ? ਬਿੱਲ 15 ਇੱਕ ਜਿਹੜਾ ਕਹਿ ਰਿਹਾ ਕਿ ਜਿਹੜੇ ਹਸਪੀਟਲ ਆ, ਸਕੂਲ ਆ ਜਾਂ ਦੂਜੀ ਪਬਲਿਕ ਇਨਫਰਾਸਟ੍ਰਕਚਰ ਆ, ਉਹਦੇ ਵਿੱਚ ਡਿਲੇ ਨਾ ਹੋਵੇ, ਜਿਹੜੇ ਪਰਮਿਟ ਦੇ ਵਿੱਚ ਜਾਂ ਅਪਰੂਵਲਸ ਦੇ ਵਿੱਚ ਉਹਨੂੰ ਫਾਸਟ ਟਰੈਕ ਕਰੋ। ਹੁਣ ਹਸਪਤਾਲ ਬਣ ਰਿਹਾ, 4-5 ਸਾਲ ਹੋ ਗਏ ਹਸਪਤਾਲ ਹੀ ਬਣੀ ਜਾਂਦਾ, ਉਹਨੂੰ ਫਾਸਟ ਟਰੈਕ ਕਰਨਾ ਚਾਹੀਦਾ, ਤੇਜ਼ੀ ਕਰਨੀ ਚਾਹੀਦੀ। ਬਿੱਲ 15 ਇਹ ਕਹਿ ਰਿਹਾ ਤੇ ਬਿੱਲ 15 ਫਿਰ ਸਰਕਾਰ ਨੂੰ, ਜਾਣੀ ਕਿ ਐਨਡੀਪੀ ਨੂੰ ਇਹ ਪਾਵਰ ਦੇ ਰਿਹਾ ਕਿ ਤੁਸੀਂ ਤੇਜ਼ੀ ਦੇ ਨਾਲ ਕੰਮ ਕਰ ਸਕਦੇ ਆ। ਜਿਹੜੀ ਗ੍ਰੀਨ ਪਾਰਟੀ ਆ, ਉਹਨੇ ਵਿਰੋਧ ਕੀਤਾ ਇਸ ਗੱਲ ਦਾ। ਬੀਸੀ ਗ੍ਰੀਨ ਪਾਰਟੀ ਇਹ ਕਹਿੰਦੀ ਆ ਕਿ ਜੇ ਇਹ ਬਿੱਲ ਪਾਸ ਹੋ ਗਿਆ, ਇਹਦੇ ਨਾਲ ਐਨਡੀਪੀ ਸਰਕਾਰ ਦੇ ਕੋਲ ਬਹੁਤ ਸਾਰੀ ਪਾਵਰ ਆ ਜਾਊਗੀ, ਜਿਹਦੇ ਨਾਲ ਕੀ ਹੋਊਗਾ ਕਿ ਜਿਹੜੇ ਕੁਝ ਮਹੱਤਵਪੂਰਨ ਪੜਾਅ ਨੇ ਕਿਸੇ ਥਾਂ ਦੇ ਵਿੱਚ ਜਾਂ ਜਿਹੜਾ ਪ੍ਰੋਸੈਸ ਆ, ਇਹ ਉਹਨੂੰ ਫੋਲੋ ਨਹੀਂ ਕਰਨਗੇ ਤੇ ਸਿੱਧੇ ਉਹਨੂੰ ਬਾਈਪਾਸ ਕਰ ਜਾਣਗੇ ਤੇ ਕੰਸਲਟੇਸ਼ਨਸ ਨਹੀਂ ਹੋਣਗੀਆਂ ਸ਼ਹਿਰਾਂ ਦੇ ਵਿੱਚ ਜਾਂ ਫਸਟ ਨੇਸ਼ਨਸ ਦੇ ਨਾਲ ਵੀ। ਇਹ ਅੱਖੋਂ ਪਰੋਖੇ ਕਰਕੇ ਕੁਝ ਵੀ ਧੱਕਾ ਕਰ ਸਕਦੇ, ਸਾਰੇ ਕਾਨੂੰਨ ਨੂੰ ਪਾਸੇ ਰੱਖ ਸਕਦੇ ਆ। ਐਨਡੀਪੀ ਕੋਲ ਇਹਦੇ ਨਾਲ ਜ਼ਿਆਦਾ ਤਾਕਤ ਆ ਜਾਊਗੀ। ਜਿਹੜੀ ਪ੍ਰੋਵਿੰਸ਼ੀਅਲੀ ਸਿਗਨੀਫੀਕੈਂਟ ਇੱਕ ਟਰਮ ਇਹਨਾਂ ਨੇ ਵਰਤੀ ਆ, ਗ੍ਰੀਨ ਕਹਿੰਦੇ ਵੀ ਇਹ ਵੇਗ ਆ, ਇਹਦਾ ਕੋਈ ਡੈਫੀਨਿਟ ਮਤਲਬ ਨਹੀਂ ਹੈ, ਇਹਨੂੰ ਕਿਸੇ ਪਾਸੇ ਵੀ ਵਰਤਿਆ ਜਾ ਸਕਦਾ। ਇਹ ਸਰਕਾਰ ਨੂੰ ਤਾਕਤ, ਪਾਵਰ ਦੇ ਦਿੰਦੀ ਆ ਕਿ ਤੁਸੀਂ ਕੋਈ ਵੀ ਪ੍ਰੋਜੈਕਟ ਨੂੰ ਕਹਿ ਸਕਦੇ ਆ ਕਿ ਪ੍ਰੋਵਿੰਸ਼ੀਅਲੀ ਸਿਗਨੀਫੀਕੈਂਟ ਆ, ਬਿਨਾਂ ਉਹਦੀ ਡੈਫੀਨੇਸ਼ਨ ਦਿੱਤਿਓ। ਇਹਦਾ ਮਤਲਬ ਬੜਾ ਸਪਸ਼ਟ ਆ। ਜਿਹੜਾ ਲੈਜਿਸਲੇਟਿਵ ਸੈਸ਼ਨ ਆ, ਉਹ ਆਹ ਥੋੜ੍ਹੇ ਚਿਰ ਨੂੰ ਮਈ ਦੇ ਆਖਰ ਦੇ ਵਿੱਚ ਖਤਮ ਹੋ ਜਾਣਾ। ਸੋ ਜ਼ਿਆਦਾ ਟਾਈਮ ਨਾ ਹੋਵੇ ਵੀ ਨਾ ਇਸ ਬਿੱਲ ਨੂੰ ਫਿਕਸ ਕਰਨ ਦੇ ਲਈ ਜਾਂ ਚੇਂਜ ਕਰਨ ਦੇ ਲਈ, ਜਾਂ ਤੇ ਇਹ ਹੁਣ ਪਾਸ ਹੋਊਗਾ ਜਾਂ ਰਿਜੈਕਟ ਹੋਊਗਾ, ਪਰ ਇਹਦੇ ਵਿੱਚ ਵਿਚਾਲੇ ਇਹਨੂੰ ਠੀਕ ਠਾਕ ਕਰਨ ਦੇ ਲਈ ਸਮਾਂ ਹੈ ਨਹੀਂ। ਥੋੜ੍ਹੇ ਦਿਨਾਂ ਨੂੰ ਹੀ ਇਹ ਲਗਭਗ ਖਤਮ ਹੋ ਜਾਣਾ ਸੈਸ਼ਨ। ਗ੍ਰੀਨ ਇਹ ਕਹਿ ਰਹੀ ਆ ਕਿ ਇਹਨਾਂ ਨੇ ਐਨਡੀਪੀ ਦੇ ਨਾਲ ਪਹਿਲਾਂ ਕੰਮ ਕੀਤਾ, ਕਿਉਂਕਿ ਪਿੱਛੇ ਆਪਾਂ ਸਾਰੇ ਜਾਣਦੇ ਹਾਂ ਗ੍ਰੀਨ ਤੇ NDP ਜਿਹੜੀ ਆ ਸਾਥ ਦਿੰਦੀ ਰਹੀ ਆ ਇੱਕ ਦੂਜੇ ਦਾ ਬਿੱਲਾਂ ਦੇ ਉੱਤੇ, ਪਰ ਉਹ ਕਹਿੰਦੇ ਇਸ ਵਾਰੀ ਗ੍ਰੀਨ ਕਹਿ ਰਹੇ ਆ ਕਿ ਅਸ਼ੋਰੈਂਸ ਨਹੀਂ ਆ ਕਿ ਇਹਦੇ ਵਿੱਚ ਕੋਈ ਚੇਂਜ ਕੀਤੀ ਜਾਊਗੀ। NDP ਡਿਫੈਂਡ ਕਰ ਰਹੀ ਆ ਇਸ ਚੀਜ਼ ਨੂੰ। NDP ਸਰਕਾਰ ਇਹ ਕਹਿ ਰਹੀ ਆ ਕਿ ਕੋਈ ਇਦਾਂ ਦਾ ਕਾਨੂੰਨ ਚਾਹੀਦਾ ਆ ਜਿਹੜਾ ਰੈੱਡ ਟੇਪਿਜ਼ਮ ਨੂੰ ਕੱਟੇ, ਜਿਹੜੀ ਲਾਲ ਫੀਤਾਸ਼ਾਹੀ ਆ, ਜਿਹੜਾ ਫਾਈਲਾਂ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਜਾਂਦੀਆਂ, ਟਾਈਮ ਲੱਗੀ ਜਾਂਦਾ, ਵੀ ਉਹਨੂੰ ਸਪੀਡ ਅਪ ਕਰਨਾ ਜ਼ਰੂਰੀ ਹੈ। ਉਹ ਜੇ ਕਿਸੇ ਪ੍ਰੋਜੈਕਟ ਨੂੰ ਪੂਰਾ ਕਰਨਾ ਚਾਹੁੰਦੇ ਹੋ, ਉਹਨੂੰ ਤੇਜ਼ ਕਰਨਾ ਪਊਗਾ। ਇਹਦੇ ਨਾਲ BC ਦੀ Economy ਜਿਹੜੀ ਆ ਉਹ ਉੱਤੇ ਫਰਕ ਪਊਗਾ। ਸੋ NDP ਨੇ ਕਿਹਾ ਕਿ ਸਾਡੇ ਜਿਹੜੇ ਸਟੈਂਡਰਡਸ ਹਾਈ ਰਹਿਣਗੇ। ਉਹ ਕਹਿੰਦੇ ਭਾਵੇਂ ਕਿ ਇਹਨੂੰ ਅਸੀਂ ਤੇਜ਼ੀ ਦੇ ਨਾਲ ਕਿਸੇ ਵੀ ਪ੍ਰੋਜੈਕਟ ਨੂੰ ਪਾਸ ਕਰਨ ਦੇ ਲਈ ਕਹਿ ਰਹੇ ਹਾਂ, ਪਰ ਜਿਹੜਾ ਵਾਤਾਵਰਨ ਤੇ ਹੋਰ ਕੰਮ ਆ ਫਸਟ ਨੇਸ਼ਨ ਵਾਲੇ ਨੇ, ਇਹਨਾਂ ਸਾਰਿਆਂ ਦਾ ਅਸੀਂ ਖਿਆਲ ਰੱਖਾਂਗੇ। ਸੋ NDP ਜੇ ਗ੍ਰੀਨ ਇਸ ਤੇ ਸਪੋਰਟ ਨਹੀਂ ਕਰਦੀ ਤਾਂ NDP ਦੇ ਲਈ ਥੋੜ੍ਹੀ ਜਿਹੀ ਸਮੱਸਿਆ ਹੋ ਸਕਦੀ ਹੈ। ਇੱਕ ਕੌਨਫੀਡੈਂਸ ਬਿੱਲ ਆ ਤੇ NDP ਦੇ ਕੋਲ ਹੈ ਨਾ ਉਹਨੇ ਜਿੰਨੀਆਂ ਵੋਟਾਂ ਚਾਹੀਦੀਆਂ ਉਨੀਆਂ ਨਹੀਂ ਇਹਨੂੰ ਪਾਸ ਕਰਨ ਦੇ ਲਈ, ਅਨਲੈਸ ਫੁੱਲ ਸਪੋਰਟ ਜਿਹੜੀ ਆ ਉਹਨਾਂ ਨੂੰ ਜਾਂ ਜਿਹੜੀ ਦੂਜੇ ਪਾਸਿਓਂ ਮਿਲਦੀ ਆ। ਸਪੀਕਰ ਨੂੰ ਫਿਰ ਟਾਈ ਤੋੜਨੀ ਪੈ ਸਕਦੀ ਹੈ। ਜੇ ਵੋਟ ਬਹੁਤ ਨੇੜੇ ਦੀ ਹੋਏ ਤਾਂ ਸਪੀਕਰ, ਜਿਹੜੇ ਹਾਊਸ ਸਪੀਕਰ ਨੇ, ਉਹਨਾਂ ਨੂੰ ਡਿਸਾਈਡਿੰਗ ਵੋਟ ਜਿਹੜੀ ਆ ਉਹ ਪਾਉਣੀ ਪਊਗੀ। ਪਰ ਇਹ ਆਮ ਤੌਰ ਦੇ ਉੱਤੇ ਬਹੁਤ ਘੱਟ ਹੁੰਦਾ ਤੇ ਰਾਜਨੀਤਿਕ ਤੌਰ ਤੇ ਬਹੁਤ ਸੰਵੇਦਨਸ਼ੀਲ ਮਾਮਲਾ ਆ। ਅੱਛਾ, ਇਹਦੇ ਨਾਲ ਹੋ ਕੀ ਸਕਦਾ? ਜੇ ਇਹ ਬਿੱਲ ਪਾਸ ਨਹੀਂ ਹੁੰਦਾ, NDP ਸਰਕਾਰ ਕਲੈਪਸ ਹੋ ਸਕਦੀ ਹੈ, ਜਿਹਦੇ ਨਾਲ ਮਤਲਬ ਪ੍ਰੋਵਿੰਸ਼ੀਅਲ ਇਲੈਕਸ਼ਨ ਤੱਕ ਹੋ ਸਕਦੀ ਹੈ। ਇਹ ਵੱਡੀ ਚੀਜ਼ ਹੈ, ਇੱਕ ਬਹੁਤ ਵੱਡਾ ਮਾਮਲਾ ਆ। ਸੋ ਬਿੱਲ 15 ਜਿਹੜਾ ਅਪਰੂਵਲ ਦੇ ਲਈ ਆ ਕਿ ਡਿਜ਼ਾਈਨ ਕੀਤਾ ਗਿਆ ਹਸਪਤਾਲ, ਸਕੂਲ ਸਰੀ ਦੇ ਵਿੱਚ ਦੂਜਾ ਹਸਪਤਾਲ ਕਦੋਂ ਦਾ ਬਣ ਰਿਹਾ, ਲੋਕਾਂ ਨੂੰ ਚੇਤੇ ਵੀ ਭੁੱਲ ਗਿਆ। ਇਹ ਕਦੋਂ ਬਣਨਾ, ਇਹਦੇ ਬਾਰੇ ਪਤਾ ਹੀ ਕੁਛ ਨਹੀਂ। ਹੁਣ ਇਹਦੇ 'ਚ ਕੁਛ ਤੇ ਗੜਬੜ ਹੈਗੀ ਆ ਨਾ, ਇਹ ਤਿਆਰ ਹੋਣਾ ਚਾਹੀਦਾ ਇਹਦਾ ਕੁਛ ਨਾ ਕੁਛ। ਆਹ ਪ੍ਰੋਜੈਕਟ ਇੱਥੇ ਆਪਣਾ ਜਿਹੜਾ ਮੈਸੀ ਟਨਲ ਵਾਲਾ ਆ, ਮੈਸੀ ਟਨਲ ਵਾਲਾ ਪ੍ਰੋਜੈਕਟ 2017 ਦੇ ਵਿੱਚ ਲਿਬਰਲ ਗਵਰਨਮੈਂਟ ਸੀਗੀ। ਲਿਬਰਲ ਗਵਰਨਮੈਂਟ ਗਈ ਨੂੰ ਵੀ ਕਿੰਨਾ ਚਿਰ ਹੋ ਗਿਆ, ਹੁਣ 25 ਆ ਗਿਆ। ਤੇ 2017 ਦੇ ਵਿੱਚ ਲਿਬਰਲ ਸਰਕਾਰ ਨੇ ਉੱਥੇ ਮਸ਼ੀਨਾਂ ਵੀ ਲਿਆ ਕੇ ਲੱਗਦਾ ਮਿੱਟੀ ਮੁੱਟੀ ਸਟਾ ਲਈ ਸੀਗੀ ਵੀ ਇਹਦੇ ਉੱਤੇ ਅਸੀਂ ਉਹ ਕੁਛ ਬਣਾਉਣਾ ਆ, ਜਿਹੜਾ ਉਹ ਬ੍ਰਿਜ ਬਣਾ ਦੇਣਾ ਆ। NDP ਆ ਗਈ, ਉਹਨਾਂ ਨੇ ਚੇਂਜ ਕਰਤਾ, ਪਰ ਚੇਂਜ ਕੀਤੀ ਨੂੰ ਵੀ ਹਜੇ ਤਾਂ ਉੱਥੇ ਹਿਲਜੁਲ ਵੀ ਨਹੀਂ ਹੈ ਥੋੜ੍ਹੀ ਬਹੁਤੀ। ਔਰ ਕਦੋਂ ਉਹਦੀਆਂ ਟਨਲ ਬਣਨੀ ਆ, ਕੀ ਹੋਣਾ, ਇਹ ਪ੍ਰੋਜੈਕਟ ਬਹੁਤ ਲੰਬੇ ਚਲੇ ਜਾਂਦੇ ਆ। ਇਹਦੇ ਲਈ ਇਹ ਕਿ ਹੁਣ ਇਹ ਪਤਾ ਨਹੀਂ ਕਿੰਨੀ ਕੁ ਗੱਲ ਸਹੀ ਆ ਵੀ ਇਹਨਾਂ ਨੂੰ ਸੱਚੀ ਕੁਛ ਕਰਨਾ ਚਾਹੀਦਾ ਵੀ ਇਹ ਲਾਲ ਫੀਤਾ ਸ਼ਾਹੀ ਜਿਹੜਾ ਰੈੱਡ ਟੇਪਿਜ਼ਮ ਆ, ਵੀ ਜਿਹੜੇ ਕਲਰਕ ਫਾਈਲਾਂ ਇੱਧਰ ਉੱਧਰ ਨਹੀਂ ਤੋਰਦੇ, ਉਹਨਾਂ ਨੂੰ ਲਈ ਇਹ ਜ਼ਰੂਰੀ ਹੈ ਜਾਂ ਸੱਚਮੁੱਚ ਹੀ ਕਿਤੇ ਕੋਈ ਹੋਰ ਇਹਦੇ ਵਿੱਚ ਗੜਬੜ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।